ਦੀ ਧਰਤੀ, ਰੁਪਿੰਦਰ ਦੋਦੇ ਦੀ ਧਰਤੀ।
ਰੁਪਿੰਦਰ
ਰੁਪਿੰਦਰ ਦੀਆਂ ਤਿੰਨ ਰੇਡਾਂ ਤੇ ਮੋਟਰਸਾਈਕਲ।
ਉਹ ਮੋਟਰਸਾਈਕਲ ਲੈ ਗਿਆ ਮੇਰੇ ਵੀਰੋ।
ਬਿੱਟੂ ਆ ਗੱਲ ਤੋਂ ਮੈਨੂੰ ਪਤਾ ਤੁਸੀਂ ਕਿੰਨੇ ਕੁ ਖੁਸ਼ ਹੋ।
ਜੀ।
ਜਦੋਂ ਰੁਪਿੰਦਰ ਆਇਆ ਗਰਾਊਂਡ 'ਚ, ਓਏ ਲੋਕਾਂ ਨੇ ਕਿਲਕਾਰੀਆਂ ਮਾਰੀਆਂ, ਹੂਟਿੰਗ ਕੀਤੀ ਸੀਗੀ।
ਉਹ
ਆ ਪਹਿਲੀ ਕਬੱਡੀ ਕਹਿੰਦੇ ਮੋਟਰਸਾਈਕਲ ਦੀ।
ਪੰਜ ਹਜ਼ਾਰ ਤੇ ਪਹਿਲਾਂ ਲੱਗਿਆ, ਹੁਣ ਤੇ ਗੱਲ ਮੋਟਰਸਾਈਕਲ ਦੀ ਆ, ਹੁਣ ਤੇ ਗੱਲ ਮੋਟਰਸਾਈਕਲ। ਆ ਆ ਆ ਕਿਆ ਬਾਤ, ਕਿਆ ਬਾਤ, ਕਿਆ ਬਾਤ। ਕਰਾਲੀ ਰੇਡ ਦੂਜੀ ਪੈ ਗਈ Har Raipur ਦੇ ਖੇਡ ਕਬੱਡੀ ਕੱਪ ਤੇ ਲੱਖੀ ਬਾਈ, ਦੂਜੀ ਪੈ ਗਈ, ਦੂਜੀ ਪੈ ਗਈ ਖੇਡ ਮੈਦਾਨ ਦੇ ਵਿੱਚ ਦੋਦੇ ਵਾਲਾ ਰੁਪਿੰਦਰ ਮੇਰੇ ਵੀਰੋ।
ਦੂਜੀ।
ਕਿਆ ਬਾਤ, ਕਿਆ ਬਾਤ। ਏਕਮ ਤੇ ਰੁਪਿੰਦਰ, ਰੁਪਿੰਦਰ ਤੇ ਏਕਮ, ਕਦੇ ਹਠੂਰ ਵਾਲੇ ਦੀਆਂ ਗੱਲਾਂ। ਆਹ ਜਨਾਲ ਵਾਲਾ ਭਾਈ ਬੈਠਾ ਆ, ਤੋਤੇ ਵਾਲੇ ਨੇ ਰੇਡ ਪਾ ਦਿੱਤੀ ਰੁਪਿੰਦਰ ਨੇ, ਪਰ ਪੁਆਇੰਟ ਕਹਿੰਦੇ ਇੱਕ ਬਾਕੀ ਆ। ਦਰਸ਼ਕ ਵੀਰੋ, ਕਿਵੇਂ ਆ ਫਿਰ ਸਵਾਦ ਆ ਰਿਹਾ ਤਾਰੀ ਸਾਈਕਲ
ਮੋਟਰਸਾਈਕਲ ਦੀ ਪੰਜ ਹਜ਼ਾਰ ਰੁਪਿਆ ਰੇਟ ਤੇ।
ਪੰਜ ਹਜ਼ਾਰ ਵੱਖਰਾ ਮੋਟਰਸਾਈਕਲ। ਤੀਜੀ ਰੇਡ ਲੈ ਵੀ ਧੂੜ ਵਾਲਿਆ, ਲੈ ਵੀ ਦੇਖ ਸਾਹਮਣੇ ਇਸ ਵੇਲੇ ਚਾਰ ਚਾਰੇ ਤਿਆਰ, ਸੋਨੀ ਤਿਆਰ ਔਰ ਦੇਖਦਾ ਵੀ ਏਕਮ ਤਿਆਰ ਹੈ, ਗਿੰਦੀ ਤਿਆਰ, ਓਯੋ ਜਾਫੀ, ਓਯੋ ਰੇਡਰ। ਮੋਟਰਸਾਈਕਲ, ਮੋਟਰਸਾਈਕਲ ਵਾਲੀ ਰੇਡ ਆ, ਬੱਲੇ ਬੱਲੇ ਬੱਲੇ, ਬੋਲੇ ਸੋਨਿਹਾ।
ਸਤਿ ਸ਼੍ਰੀ ਅਕਾਲ। Rupinder dode wala।
ਰਾਧੇ ਰਾਧੇ।
ਮੋਟਰਸਾਈਕਲ ਜਿੱਤ ਗਿਆ।
ਉਹ ਪੇਪਰ ਹੁੰਦੇ ਚ ਜੇ ਮਾਸਟਰ ਨਕਲ ਕਰਾਵੇ, ਉਹ ਨਕਲ ਆ। ਇਸ ਕਰਕੇ ਕੋਚ ਸਾਹਿਬ ਨਕਲ ਨਹੀਂ ਕਰਾਉਣੀ।